ਜਿਵੇਂ ਕਿਸੇ ਦੇਸ਼ ਦੇ ਸੂਝਵਾਨ ਸਿਆਣੇ ਸੱਜਣ ਨਾ ਇਕੱਠੇ ਹੁੰਦੇ ਨੇ, ਮੀਟਿੰਗ ਰੱਖਦੇ ਨੇ, ਇੱਕ ਜਗ੍ਹਾ ਤੇ ਮੀਟਿੰਗ ਰੱਖ ਕੇ ਉਹ ਫੈਸਲੇ ਕਰਦੇ ਨੇ। ਤੇ ਉਸ ਮੀਟਿੰਗ ਦੇ ਵਿੱਚ ਫੈਸਲੇ ਸਿਆਣੇ ਪੁਰਸ਼ ਕੀ ਲੈਂਦੇ ਨੇ ਵੀ ਜਿਹੜੇ ਆਪਣੇ ਦੇਸ਼ ਦੇ ਨਾਗਰਿਕ ਨੇ ਨਾ, ਇਹਨਾਂ ਨੂੰ ਕਿਵੇਂ ਖੁਸ਼ ਰੱਖੀਏ, ਕਿਵੇਂ ਸੁੱਖ ਸਹੂਲਤਾਂ ਇਹਨਾਂ ਤੱਕ ਇੱਕ ਇੱਕ ਵਿਅਕਤੀ ਤੱਕ ਪਹੁੰਚਾਈਆਂ ਜਾਣ, ਉਹ ਮੀਟਿੰਗ ਕਰਦੇ ਨੇ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਵੇਖਦੇ ਆ ਨਾ, ਤੇ ਇਹ ਸਮਝ ਪੈਂਦੀ ਆ ਵੀ ਇਹ ਪਵਿੱਤਰ ਬਾਣੀ ਧਾਰਮਿਕ ਦੁਨੀਆ ਦੇ ਵਿੱਚ ਜਿਹੜੇ ਚੋਟੀ ਦੇ ਸਿਆਣੇ ਨੁਮਾਇੰਦੇ ਨੇ ਨਾ, ਮਹਾਪੁਰਖ ਨੇ, ਉਹਨਾਂ ਨੂੰ ਇਕੱਤਰ ਕਰਕੇ ਇੱਕ ਜਗ੍ਹਾ ਤੇ ਸੱਚੀ ਮੀਟਿੰਗ ਕੀਤੀ ਗਈ ਵੀ ਮਨੁੱਖਤਾ ਦੀ ਝੋਲੀ ਵਿੱਚ ਸੁੱਖ ਕਿਵੇਂ ਪਾਇਆ ਜਾਵੇ। ਇਹ ਜੋ ਮਨੁੱਖਤਾ ਦੁਖੀ ਹੋ ਰਹੀ ਹੈ ਨਾ, ਕਲਪ ਰਹੀ ਆ, ਇਹਨੂੰ ਕਿਵੇਂ ਸੁਖੀ ਕੀਤਾ ਜਾ ਸਕਦਾ। ਸੋਝੀ ਦਿੱਤੀ ਗਈ ਆ ਵੀ ਆਤਮਿਕ ਆਨੰਦ, ਆਤਮਿਕ ਖੇੜਾ, ਸਦੀਵੀ ਸੁੱਖ ਕਿਵੇਂ ਹਾਸਲ ਕੀਤਾ ਜਾ ਸਕਦਾ ਹੈ। ਭਗਤ ਸਹਿਬਾਨ, ਗੁਰੂ ਜੀ, ਭੱਟ ਸਹਿਬਾਨ, ਗੁਰਸਿੱਖ ਸਾਨੂੰ ਇਹ ਸਿੱਖਿਆ ਦੇ ਰਹੇ ਨੇ, ਸਾਨੂੰ ਸਮਝਾ ਰਹੇ ਨੇ ਵੀ ਸਦੀਵੀ ਆਨੰਦ ਕਿਵੇਂ ਪ੍ਰਾਪਤ ਹੋਏਗਾ। ਸੋ ਸੱਚੀ ਬਾਣੀ ਨੂੰ ਮੰਨਣਾ ਬੜਾ ਜ਼ਰੂਰੀ ਆ, ਫੇਰ ਹੀ ਉਸ ਅਸਲੀ ਸੁੱਖ ਦੀ ਸੋਝੀ ਮਿਲਦੀ ਆ, ਜਿਹਦੇ ਬਾਰੇ ਗੁਰੂ ਜੀ ਦੱਸਦੇ ਨੇ, ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁੱਖ ਰਾਜ ਨਾ ਲਹੀਐ। ਰਾਜ ਭਾਗ ਮਿਲ ਜਾਵੇ, ਸਾਰੇ ਪਦਾਰਥ ਮਿਲ ਜਾਣ, ਰਾਜ ਭਾਗ ਦੇ ਨਾਲ ਵੀ ਉਹ ਸੁੱਖ ਪ੍ਰਾਪਤ ਨਹੀਂ ਹੁੰਦਾ ਜਿਹੜਾ ਸੁੱਖ ਸਤਿਗੁਰੂ ਦੀ, ਪਰਮੇਸ਼ਰ ਦੀ ਸੇਵਾ ਕਰਕੇ ਮਿਲਦਾ ਹੈ। ਸੋ ਇਸ ਸੇਵਾ ਵਿੱਚ ਆਪਾਂ ਲੱਗ ਜਾਈਏ। ਤੇ ਸੇਵਾ ਕਰੀ ਕਿਵੇਂ ਜਾਂਦੀ ਆ? ਜਿਹਨੇ ਵੀ ਆਪਣੇ ਸਤਿਗੁਰੂ ਦੀ ਸੇਵਾ ਕਰਨੀ ਹੋਵੇ ਜਾਂ ਰੱਬ ਜੀ ਦੀ ਸੇਵਾ ਕਰਨੀ ਹੋਵੇ, ਗੁਰ ਪਰਮੇਸ਼ਰ ਇੱਕੋ ਜਾਣ, ਸੇਵਾ ਹੋਵੇਗੀ ਕਿਵੇਂ? ਥੋੜੀ ਜਿਹੀ ਗੱਲ ਇਹਦੇ ਉੱਤੇ ਵੀ ਕਰ ਲਈਏ। ਆਪਾਂ ਸਾਰਿਆਂ ਨੇ ਸੇਵਾ ਕਰਨੀ ਆ, ਤੇ ਸੇਵਾ ਹੁੰਦੀ ਕਿਵੇਂ ਹੈ? ਜਦੋਂ ਆਪਾਂ gurbani ਪੜ੍ਹਨ ਬੈਠਦੇ ਆਂ ਜਾਂ gurbani ਨੂੰ ਵਿਚਾਰਦੇ ਆਂ ਜਾਂ ਇਦਾਂ ਸਮਾਗਮਾਂ ਵਿੱਚ ਜੁੜਦੇ ਆਂ ਨਾ, ਇਹ ਆਪਾਂ ਸੇਵਾ ਹੀ ਕਰਦੇ ਆਂ। ਜਿੱਥੇ ਭਾਂਡੇ ਮਾਂਜਣਾ ਸੇਵਾ ਹੈ, ਜੋੜੇ ਝਾੜਨਾ ਸੇਵਾ ਹੈ, ਉੱਥੇ gurbani ਦੀ ਵਿਚਾਰ ਨੂੰ ਸਮਝਣਾ ਵੀ ਸੇਵਾ ਹੈ, ਵਿਚਾਰਨਾ ਵੀ ਸੇਵਾ ਹੈ। ਗੁਰ ਕੀ ਸੇਵਾ ਸ਼ਬਦ ਵਿਚਾਰ। ਕਦੇ ਗੁਰੂ ਬਾਬਾ ਜੀ ਇਦਾਂ ਵੀ ਸਮਝਾਉਂਦੇ ਨੇ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਮੇਰੇ ਮਨਾ ਤੂੰ ਸਤਿਗੁਰੂ ਦੀ ਸੇਵਾ ਵਿੱਚ ਲੱਗ ਜਾ। ਜੋ ਕੁਝ ਤੂੰ ਦੇਖਦਾ ਏ ਨਾ, ਇਹ ਸਭ ਕੁਝ ਬਿਨਸਣਹਾਰ ਹੈ। ਤੂੰ ਆਪਣੇ ਮਨ ਦੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਲੈ ਲਾ, ਗੁਰਮਤ ਨੂੰ ਦ੍ਰਿੜ ਕਰ ਲਾ, ਫਿਰ ਤੂੰ ਸੱਚੀ ਸੇਵਾ ਨੂੰ ਨਿਭਾਏਗਾ। ਕਿਉਂਕਿ ਮਨ ਦੀ ਮੱਤ ਤਾਂ ਸੇਵਾ ਕਰਨੀ ਨਹੀਂ ਨਾ ਦਿੰਦੀ, ਗੁਰੂ ਜੀ ਦੀ ਮੱਤ ਨੇ ਸਮਝਾਉਣਾ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਪੁੱਤ ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰ, ਸੇਵਾ ਕਰ, ਤੇ ਉਹ ਤਾਂ ਹੀ ਕਰਾਂਗੇ ਨਾ ਜੇ ਸਭ ਤੋਂ ਵੱਡੀ ਸੇਵਾ ਪਹਿਲਾਂ ਸ਼ਬਦ ਦੀ ਵਿਚਾਰ ਕਰਾਂਗੇ। ਫਿਰ ਸ਼ਬਦ ਦੀ ਵਿਚਾਰ ਨੇ ਹੀ ਸਾਨੂੰ ਦੱਸਣਾ ਹੈ, ਸਭ ਮਹਿ ਜੋਤ ਜੋਤ ਹੈ ਸੋਏ। ਫੇਰ ਹੀ ਸੰਸਾਰ ਵਿੱਚ ਵਿਚਰਦੇ ਭਲੇ ਦੇ ਕੰਮ ਹੋਣਗੇ, ਫੇਰ ਹੀ ਦੂਜੇ ਦਾ ਪੁੱਤ ਆਪਣਾ ਪੁੱਤ ਲੱਗੇਗਾ। ਨਹੀਂ ਤੇ ਗਵਾਂਢੀ ਦੇ ਬੱਚੇ ਵਿੱਚੋਂ ਸਾਨੂੰ ਰੱਬ ਦਿਸਦਾ ਹੀ ਨਹੀਂ, ਰੱਬ ਨਹੀਂ ਦਿਸਦਾ। ਤੇ ਜੇ ਗਵਾਂਢੀ ਦਾ ਬੱਚਾ ਨਸ਼ੇ ਵੱਲ ਜਾਂਦਾ, ਸਾਨੂੰ ਲੱਗਦਾ ਵੀ ਚਲੇ ਤੇ ਗਵਾਂਢੀ ਦੇ, ਸਾਡਾ ਥੋੜ੍ਹਾ। ਪਰ ਮਨ ਜਾਣਦਾ ਹੀ ਨਹੀਂ ਵੀ ਜੇ ਗਵਾਂਢੀ ਘਰ ਅੱਗ ਲੱਗੀ ਹੈ ਨਾ, ਸੇਕ ਤੇ ਸਾਡੇ ਘਰ ਵੀ ਆਏਗਾ, ਇੱਧਰ ਨੂੰ ਵੀ ਸੇਕ ਤੇ ਆਉਣਾ, ਹਵਾ ਦਾ ਰੁੱਖ ਬਦਲ ਸਕਦਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਵਿਚਾਰ ਸ਼ੁਰੂ ਕਰੀਏ gurbani ਦੀ, ਫਿਰ ਗੁਰੂ ਜੀ ਨੇ ਸੋਝੀ ਦੇਣੀ ਆ। ਉਹ ਤਾਂ ਸਾਰਿਆਂ 'ਚ ਹੀ ਪਰਮੇਸ਼ਰ ਹੈ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਉੱਤਮ ਸੰਗਤ ਵਿੱਚ ਆ ਕੇ ਸਮਝ ਆਉਣੀ ਆ। ਆਓ ਪੜ੍ਹ ਲਈਏ। ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ। ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ।
ਫਿਰ ਜਦੋਂ ਨਾ ਕੋ ਬੈਰੀ ਨਹੀਂ ਬੇਗਾਨਾ ਦੀ ਅਵਸਥਾ ਬਣਦੀ ਆ ਨਾ, ਜਦੋਂ ਸਮਝ ਆਉਂਦੀ ਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਫਿਰ ਉਦੋਂ ਮਨੁੱਖ ਸੇਵਾ ਕਰਦਾ ਹੈ। ਦੁਨੀਆ ਵਿੱਚ ਵਿਚਰਦੇ ਵੀ ਭਲੇ ਦੇ ਕੰਮ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਆਪਾਂ ਆ ਜਾਂਦੇ ਆ ਨਾ, ਗੁਰੂ ਪਿਤਾ ਜੀ ਦੀ ਗੋਦ ਵਿੱਚ ਜੁੜ ਜਾਂਦੇ ਆ, ਇੱਥੋਂ ਆਪਾਂ ਸਿੱਖਿਆ ਲੈਣੀ ਹੁੰਦੀ ਆ। ਸਕੂਲਾਂ ਦੇ ਬਾਹਰ ਲਿਖਿਆ ਹੁੰਦਾ, ਸਿੱਖਣ ਲਈ ਆਓ, ਸੇਵਾ ਲਈ ਜਾਓ। ਗੁਰਦੁਆਰਾ ਸਾਹਿਬ ਵੀ ਸਾਡਾ ਸਕੂਲ ਹੈ ਧਾਰਮਿਕ ਦੁਨੀਆ ਦੇ ਅੰਦਰ, ਇੱਥੇ ਵੀ ਆਪਾਂ ਸਿੱਖਣ ਲਈ ਆਉਣਾ ਤੇ ਸੇਵਾ ਲਈ ਜਾਣਾ ਹੈ। ਜਿਵੇਂ ਇੱਥੇ ਆਪਾਂ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ, ਕਿਸੇ ਪ੍ਰਕਾਰ ਦਾ ਨਸ਼ਾ ਕਰਕੇ ਨਹੀਂ ਆਉਂਦੇ, ਆਉਣਾ ਵੀ ਨਹੀਂ ਚਾਹੀਦਾ। ਇੱਦਾਂ ਫਿਰ ਸਮਾਜ ਵੀ ਰੱਬ ਜੀ ਦਾ ਘਰ ਲੱਗਦਾ ਹੈ। ਫਿਰ ਆਲੇ ਦੁਆਲੇ ਦੀ ਸਫਾਈ ਰੱਖਦੇ ਹਾਂ, ਫਿਰ ਕੋਈ ਵੀ ਸਮਾਜ ਵਿੱਚ ਨਸ਼ਾ ਕਰਨ ਵਾਲਾ ਨਾ ਰਹੇ, ਕਿਸੇ ਵੀ ਪ੍ਰਕਾਰ ਦਾ ਨਸ਼ਾ। ਜਿੱਥੇ ਆਪਾਂ ਸ਼ਰਾਬ ਆਦਿਕ ਨੂੰ ਨਸ਼ਾ ਕਹਿੰਦੇ ਆ ਨਾ, ਉੱਥੇ ਹਉਮੈ ਹੰਕਾਰ ਵੀ ਇੱਕ ਨਸ਼ਾ ਹੈ। ਲੋਭ ਵੀ, ਲਾਲਚ ਵੀ, ਦੇਖੋ ਕਿੰਨੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਲੋਭ ਨੇ, ਲਾਲਚ ਨੇ। ਕਿੰਨੇ ਮਨੁੱਖ ਲੋਭ ਦੇ ਅਧੀਨ ਜੇਲ੍ਹਾਂ ਦੇ ਵਿੱਚ ਬੈਠੇ ਨੇ। ਕੋਈ ਵੀ ਕਿਸੇ ਪ੍ਰਕਾਰ ਦਾ ਨਸ਼ਾ ਨਾ ਕਰੇ ਸਮਾਜ ਵਿੱਚ, ਫਿਰ ਮਨੁੱਖ ਦੀ ਇਹ ਭਾਵਨਾ ਬਣ ਜਾਂਦੀ ਆ, ਉਹਨੂੰ ਸਮਝ ਆ ਜਾਂਦੀ ਆ ਇਹ ਜੱਗ ਸੱਚੇ ਕੀ ਹੈ ਕੋਠੜੀ। ਫਿਰ ਉਹ ਸੇਵਾ 'ਚ ਲੱਗਦਾ ਵੀ ਘੱਟੋ ਘੱਟ ਮੈਂ ਆਪਣੇ ਪਿੰਡ ਨੂੰ ਤਾਂ ਸਾਂਭ ਲਵਾਂ ਨਾ। ਫਿਰ ਪਿੰਡ ਤੋਂ ਸ਼ੁਰੂਆਤ ਕਰਕੇ ਸਟੇਟ ਪੱਧਰ ਤੇ, ਫਿਰ ਅੱਗੇ ਦੀ ਅੱਗੇ ਦੇਸ਼ ਤੱਕ, ਦੁਨੀਆ ਤੱਕ ਫੇਰ ਹੀ ਜਾਵਾਂਗੇ ਨਾ, ਜੇ ਸ਼ੁਰੂਆਤ ਆਪਣੇ ਘਰ ਤੋਂ ਕਰਾਂਗੇ। ਸੋ ਆਪਾਂ ਆਲੇ ਦੁਆਲੇ ਇਹ ਦੱਸਣਾ ਸ਼ੁਰੂ ਕਰੀਏ ਵੀ ਭਾਈ ਸੇਵਾ ਕਰਨੀ ਆ, ਵਿਚਾਰ ਤੋਂ ਸੇਵਾ ਸ਼ੁਰੂ ਹੋਣੀ ਆ, ਤੇ ਵਿਚਾਰ ਨੇ ਹੀ ਜੀਵਨ ਬਦਲਣਾ ਹੈ। ਪ੍ਰਕਾਸ਼ ਪੁਰਬ ਬੜੀਆਂ ਸੰਗਤਾਂ ਮਨਾਉਂਦੀਆਂ ਨੇ, ਜੀਵਨ ਵਿੱਚ ਬਦਲਾਅ ਉਦਣ ਆਉਣਾ ਜਿਸ ਦਿਨ ਗੁਰੂ ਪਿਤਾ ਜੀ ਦੀ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ, ਉਹਨਾਂ ਦੀ ਗੱਲ ਵੀ ਮੰਨਣੀ ਸ਼ੁਰੂ ਕਰਾਂਗੇ। gurbani ਹੈ ਜੋ ਇਹ ਧਾਰਮਿਕ ਆਗੂਆਂ ਦੀ ਇਕੱਤਰਤਾ ਹੈ ਜੋ ਸਾਨੂੰ ਸੇਧ ਦਿੰਦੇ ਨੇ, ਕਿਵੇਂ ਸਦੀਵੀ ਸੁੱਖ ਮਿਲ ਸਕਦਾ ਹੈ। ਜਦੋਂ ਕੁਦਰਤ ਨਾਲ, ਕਰਤੇ ਦੀ ਕੁਦਰਤ ਨਾਲ ਪਿਆਰ ਕਰਦੇ ਆ, ਕਿਸੇ ਦਾ ਭਲਾ ਕਰਕੇ ਵੇਖੀਏ, ਬੜਾ ਆਨੰਦ ਆਉਂਦਾ, ਬੜਾ ਸੁੱਖ ਮਿਲਦਾ, ਬੜੀ ਰਾਹਤ ਮਿਲਦੀ ਹੈ ਜਦੋਂ ਦਸਵੰਧ ਕੱਢਦੇ ਆ, ਲੋੜਵੰਦਾਂ ਤੇ ਲਾਉਂਦੇ ਆ। ਤੇ ਜਦੋਂ gurbani ਦੇ ਕੋਲ ਹੋਰ ਨੇੜੇ ਹੋ ਕੇ ਬਹਿੰਦੇ ਆ ਨਾ, ਫਿਰ ਸਮਝ ਆਉਂਦੀ ਆ gurbani ਰੱਬ ਜੀ ਦੇ ਨਾਲ ਗੁਫ਼ਤਗੂ ਹੈ, ਗੱਲਾਂ ਨੇ ਰੱਬ ਜੀ ਦੇ ਨਾਲ।
ਗੱਲ ਤੋਂ ਬਿਨਾਂ ਮਸਲਾ ਹੱਲ ਵੀ ਨਹੀਂ ਹੁੰਦਾ ਹੁੰਦਾ। ਵੱਡੇ ਵੱਡੇ ਝਗੜੇ ਪੈ ਜਾਣ ਨਾ, ਵੱਡੀਆਂ ਵੱਡੀਆਂ ਲੜਾਈਆਂ ਹੋ ਜਾਣ, ਵੱਡੀਆਂ ਵੱਡੀਆਂ ਲੜਾਈਆਂ ਵੀ ਗੱਲਾਂ ਕਰਕੇ ਸੁਲਝਾਈਆਂ ਜਾਂਦੀਆਂ ਨੇ। ਗੱਲਬਾਤ ਦੇ ਨਾਲ ਹੀ ਮਸਲੇ ਹੱਲ ਹੁੰਦੇ ਨੇ। ਤੇ gurbani ਰੱਬ ਜੀ ਦੇ ਨਾਲ ਗੱਲਾਂ ਨੇ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬੜੇ ਵਾਰ ਮੁੱਖ ਵਾਕ ਦੇ ਰੂਪ ਵਿੱਚ ਵੀ ਸੁਣਿਆ ਹੈ ਨਾ, ਗੱਲ ਹੋ ਰਹੀ ਆ, ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਗੱਲਾਂ ਹੋ ਰਹੀਆਂ ਨੇ ਨਾ, ਕਿਤੇ ਕਿਹਾ ਜਾ ਰਿਹਾ ਹੈ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ।